ਜਾਣੇ ਗਤ ਬ੍ਰਹਮ ਗਿਆਨੀ ਕੀ ਬ੍ਰਹਮ ਗਿਆਨੀ, ਜਾਣੇ ਗਤ ਬ੍ਰਹਮ ਗਿਆਨੀ ਕੀ ਬ੍ਰਹਮ ਗਿਆਨੀ, ਪ੍ਰਭੂ ਨਾਲ ਇੱਕ ਮਿੱਕ ਹੋ ਜਾਂਦੇ ਜਿਉ ਪਾਣੀ ਸੰਗ ਪਾਣੀ। ਪ੍ਰਭੂ ਨਾਲ ਇੱਕ ਮਿੱਕ ਹੋ ਜਾਂਦੇ ਜਿਉ ਪਾਣੀ ਸੰਗ ਪਾਣੀ। ਰੱਬ ਨੂੰ ਜਪਦਿਆਂ ਜਪਦਿਆਂ ਜਿਨ੍ਹਾਂ ਦੀ ਮੈਂ ਮਰ ਜਾਂਦੀ, ਰੱਬ ਨੂੰ ਜਪਦਿਆਂ ਜਪਦਿਆਂ ਜਿਨ੍ਹਾਂ ਦੀ ਮੈਂ ਮਰ ਜਾਂਦੀ, ਘਟ ਘਟ ਜਾਣਨ ਹਾਰ ਗੁਰੂ ਦਿਲ ਦਾ ਜਾਨੀ, ਗੁਰੂ ਅੰਤਰ ਜਾਮੀ। ਘਟ ਘਟ ਜਾਣਨ ਹਾਰ ਗੁਰੂ ਦਿਲ ਦਾ ਜਾਨੀ, ਗੁਰੂ ਅੰਤਰ ਜਾਮੀ। ਜੀਭਾ ਦੀ ਗੱਲ ਵੱਖਰੀ, ਜੀਭਾ ਦੀ ਗੱਲ ਵੱਖਰੀ, ਜਪਦੇ ਰੋਮ ਰੋਮ ਨਾਲ ਬਾਣੀ। ਪ੍ਰਭੂ ਨਾਲ ਇੱਕ ਮਿੱਕ ਹੋ ਜਾਂਦੇ ਜਿਉ ਪਾਣੀ ਸੰਗ ਪਾਣੀ। ਪ੍ਰਭੂ ਨਾਲ ਇੱਕ ਮਿੱਕ ਹੋ ਜਾਂਦੇ ਜਿਉ ਪਾਣੀ ਸੰਗ ਪਾਣੀ। ਸ਼੍ਰੀ ਚੰਦ ਗੁਰੂ ਨਾਨਕ ਦੇ ਪੁੱਤਰ ਸੀ ਵੱਡੇ, ਸ਼੍ਰੀ ਚੰਦ ਗੁਰੂ ਨਾਨਕ ਦੇ ਪੁੱਤਰ ਸੀ ਵੱਡੇ, ਨਾ ਬਾਣੀ ਨੂੰ ਜਪ ਜਪ ਕੇ ਜੱਗ ਵਿੱਚ ਝੰਡੇ ਗੱਡੇ। ਨਾ ਬਾਣੀ ਨੂੰ ਜਪ ਜਪ ਕੇ ਜੱਗ ਵਿੱਚ ਝੰਡੇ ਗੱਡੇ, ਜਿਨ੍ਹਾਂ ਦੀ ਪੈਂਦੀ ਰਹੂ ਦੁਨੀਆ ਵਿੱਚ ਅਮਰ ਕਹਾਣੀ, ਜਿਨ੍ਹਾਂ ਦੀ ਪੈਂਦੀ ਰਹੂ ਦੁਨੀਆ ਵਿੱਚ ਅਮਰ ਕਹਾਣੀ। ਪ੍ਰਭੂ ਨਾਲ ਇੱਕ ਮਿੱਕ ਹੋ ਜਾਂਦੇ ਜਿਉਂ ਪਾਣੀ ਸੰਗ ਪਾਣੀ। ਪ੍ਰਭੂ ਨਾਲ ਇੱਕ ਮਿੱਕ ਹੋ ਜਾਂਦੇ ਜਿਉਂ ਪਾਣੀ ਸੰਗ ਪਾਣੀ। ਬਾਬਾ ਬੁੱਢਾ ਜੀ ਨੇ ਗੁਰੂ ਨਾਨਕ ਦੀ ਰਮਜ ਪਛਾਣੀ, ਬਾਬਾ ਬੁੱਢਾ ਜੀ ਨੇ ਗੁਰੂ ਨਾਨਕ ਦੀ ਰਮਜ ਪਛਾਣੀ, ਛਾਂ ਗੁਰਾਂ ਤੱਕ ਚੱਲੀ ਜਿਨ੍ਹਾਂ ਦੀ ਲੰਮੀ ਬਹੁਤ ਕਹਾਣੀ। ਛਾਂ ਗੁਰਾਂ ਤੱਕ ਚੱਲੀ ਜਿਨ੍ਹਾਂ ਦੀ ਲੰਮੀ ਬਹੁਤ ਕਹਾਣੀ। ਗੁਰੂ ਨਾਨਕ ਦੇ ਦਰ ਕਰ ਦੋ ਬ੍ਰਹਮ ਗਿਆਨੀ, ਪ੍ਰਭੂ ਨਾਲ ਇੱਕ ਮਿੱਕ ਹੋ ਜਾਂਦੇ ਜਿਉਂ ਪਾਣੀ ਸੰਗ ਪਾਣੀ। ਪ੍ਰਭੂ ਨਾਲ ਇੱਕ ਮਿੱਕ ਹੋ ਜਾਂਦੇ ਜਿਉਂ ਪਾਣੀ ਸੰਗ ਪਾਣੀ।
ਦਸਾਂ ਗੁਰਾਂ ਦੇ ਜੀਵਨ ਵਿੱਚ ਕਈ ਵੱਡੇ ਸਿਦਕੀ ਸੂਰੇ। ਦਸਾਂ ਗੁਰਾਂ ਦੇ ਜੀਵਨ ਵਿੱਚ ਕਈ ਵੱਡੇ ਸਿਦਕੀ ਸੂਰੇ। ਬਾਬਾ ਬੁੱਢਾ ਭਾਈ ਰਾਮ ਕੌਰ ਜੀ ਬ੍ਰਹਮ ਗਿਆਨੀ ਪੂਰੇ। ਬਾਬਾ ਬੁੱਢਾ ਭਾਈ ਰਾਮ ਕੌਰ ਜੀ ਬ੍ਰਹਮ ਗਿਆਨੀ ਪੂਰੇ। ਬ੍ਰਹਮ ਗਿਆਨੀ ਦੀ ਗਤ ਬ੍ਰਹਮ ਗਿਆਨੀ ਜਾਣੀ। ਬ੍ਰਹਮ ਗਿਆਨੀ ਦੀ ਗਤ ਬ੍ਰਹਮ ਗਿਆਨੀ ਜਾਣੀ। ਪ੍ਰਭੂ ਨਾਲ ਇੱਕ ਮਿੱਕ ਹੋ ਜਾਂਦੇ ਜਿਉਂ ਪਾਣੀ ਸੰਗ ਪਾਣੀ। ਪ੍ਰਭੂ ਨਾਲ ਇੱਕ ਮਿੱਕ ਹੋ ਜਾਂਦੇ ਜਿਉਂ ਪਾਣੀ ਸੰਗ ਪਾਣੀ। ਸੁਖਲ ਝੰਜੋਟੀ ਵਾਲਿਆ ਕੀ ਲਿਖੇਂਗਾ ਸੁੰਦਰ ਬੋਲੇ। ਸੁਖਲ ਝੰਜੋਟੀ ਵਾਲਿਆ ਕੀ ਲਿਖੇਂਗਾ ਸੁੰਦਰ ਬੋਲੇ। ਬ੍ਰਹਮ ਗਿਆਨੀ ਸ਼ਹੀਦ ਸੂਰੇ ਨੀ ਜਾਣਿਆ ਨਿਗੋਲੇ। ਬ੍ਰਹਮ ਗਿਆਨੀ ਸ਼ਹੀਦ ਸੂਰੇ ਨੀ ਜਾਣਿਆ ਨਿਗੋਲੇ। ਇਹ ਗੀਤ ਪੰਜਾਂ ਫਿਕਰਿਆਂ ਦਾ, ਇਹ ਗੀਤ ਪੰਜਾਂ ਫਿਕਰਿਆਂ ਦਾ, ਇਹ ਲੰਮੀ ਬਹੁਤ ਕਹਾਣੀ, ਇਹ ਲੰਮੀ ਬਹੁਤ ਕਹਾਣੀ। ਪ੍ਰਭੂ ਨਾਲ ਇੱਕ ਮਿੱਕ ਹੋ ਜਾਂਦੇ ਜਿਉਂ ਪਾਣੀ ਸੰਗ ਪਾਣੀ। ਪ੍ਰਭੂ ਨਾਲ ਇੱਕ ਮਿੱਕ ਹੋ ਜਾਂਦੇ ਜਿਉਂ ਪਾਣੀ ਸੰਗ ਪਾਣੀ। ਧੰਨ ਗੁਰੂ ਨਾਨਕ, ਧੰਨ ਧੰਨ ਪੂਰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਮਿਹਰਾਂ ਕਰਿਓ। ਸਾਰੇ ਸੰਸਾਰ ਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ, ਸਾਰੇ ਸੰਸਾਰ ਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਮਿਹਰਾਂ ਕਰਿਓ। ਧੰਨ ਧੰਨ ਕਲਗੀਆਂ ਵਾਲਿਆ, ਬਾਜਾਂ ਵਾਲਿਆ, ਪੁੱਤਰਾਂ ਦੇ ਦਾਨੀ ਮਿਹਰਾਂ ਕਰਿਓ। ਸੱਚੇ ਪਾਤਸ਼ਾਹ ਸਾਡੀ ਹਾਰੀ ਸਾਸਾਂ ਦੀ ਲਵਾਈ ਗੁਰੂ ਗ੍ਰੰਥ ਸਾਹਿਬ ਮਿਹਰਾਂ ਕਰਿਓ ਮਹਾਰਾਜ। ਸੁੱਚਾ ਸਿੰਘ ਗਿੱਲ, ਪਿੰਡ ਝੰਜੋਟੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਪੰਜਾਬ। ਰੱਬ ਉੜ ਕੇ ਸਰੋਤੇ ਵੇਦਵਾਨਾਂ ਤੱਕ ਆਵਾਜ਼ ਪਹੁੰਚਾਈ ਗੁਰੂ ਨਾਨਕ ਮਿਹਰਾਂ ਕਰਿਓ, ਭੁੱਲ ਚੁੱਕ ਮਾਫ ਕਰਿਓ। ਸੱਚੇ ਪੱਤਰਕਾਰ ਧਰਮਿੰਦਰ ਸਿੰਘ ਜੀ ਔਲਖ, ਜਿਨ੍ਹਾਂ ਸਾਥਾਂ ਦੀ ਹਰੇ ਲਈ ਗੁਰੂ ਗ੍ਰੰਥ ਸਾਹਿਬ ਮਿਹਰਾਂ ਕਰਿਓ। ਸਾਰੀ ਦੁਨੀਆ ਦੇ ਮਾਲਕ ਨਾਨਕ ਗੁਰੂ ਗ੍ਰੰਥ ਸਾਹਿਬ ਮਿਹਰਾਂ ਕਰਿਓ, ਭੁੱਲ ਚੁੱਕ ਮਾਫ ਕਰਿਓ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।